ਹੋਈ ਆ, ਦਿਓ ਜਾਣਕਾਰੀ।
ਉਹ ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਮੋਗਾ ਨੇ ਇੱਕ ਮੁਹਿੰਮ ਚਲਾਈ ਹੋਈ ਹੈ ਨਾਕਾਬੰਦੀ ਤੇ ਮੋਬਾਈਲ ਚੈਕਿੰਗ ਵਾਲੀ। ਉਹਦੇ ਤਹਿਤ ਅਸੀਂ ਬੱਧਨੀ ਤੋਂ ਮੱਲਿਆਣਾ ਰੋਡ ਤੇ ਲਾਇਆ ਹੋਇਆ ਸੀ ਪੁਲਿਸ ਪਾਰਟੀ, ਸੀਆਈਏ ਦੀ ਸਾਰੀ ਸੀਗੀ ਨਾਕਾ, ਤੇ ਉਹ ਇੱਕ ਤਿੰਨ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਆਈ ਜਾਂਦੇ ਸੀ ਦੋਧਰ ਵਾਲੀ ਸਾਈਡ ਤੋਂ ਲੋਪੋ ਵੱਲ ਨੂੰ ਜਾ ਰਹੇ ਸੀ। ਉਹਨਾਂ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਸੀ, ਉਹਨਾਂ ਨੇ ਘਬਰਾ ਕੇ ਫਾਇਰਿੰਗ ਕਰਤੀ ਪੁਲਿਸ ਪਾਰਟੀ ਤੇ, ਤੇ ਉੱਥੋਂ ਪੁੱਠਾ ਮੁੜ ਕੇ ਮੋਟਰਸਾਈਕਲ ਭਜਾ ਲਿਆ ਦੋਧਰ ਵੱਲ ਨੂੰ, ਤੇ ਉਹ ਪਿੱਛੇ ਪੁਲਿਸ ਪਾਰਟੀ ਨੇ ਜਵਾਬ ਚ ਕ੍ਰਾਸ ਫਾਇਰ ਕੀਤਾ ਤੇ ਖੇਤਾਂ ਦੇ ਵਿੱਚ, ਤੇ ਉਹ ਘਬਰਾ ਕੇ ਤੇ ਮੋਟਰਸਾਈਕਲ ਡਿੱਗ ਪਿਆ ਉਹਨਾਂ ਤੋਂ ਤੇ ਭੱਜ ਲਏ। ਇੱਥੇ ਉਹਨਾਂ ਨੂੰ ਕਾਬੂ ਕੀਤਾ, ਉਹਨਾਂ ਤੋਂ ਤਿੰਨ ਵੈਪਨ ਬਰਾਮਦ ਕੀਤੇ।
ਸਰ, ਫਾਇਰਿੰਗ ਦੇ ਵਿੱਚ ਕਿਸੇ ਦੇ ਕੋਈ ਗੋਲੀ ਵਗੈਰਾ ਤਾਂ ਨਹੀਂ ਲੱਗੀ?
ਨਹੀਂ, ਗੋਲੀ ਤਾਂ ਨਹੀਂ ਲੱਗੀ।
ਤੇ ਕਿਸੇ ਪੁਲਿਸ ਮੁਲਾਜ਼ਮ ਦੇ ਵੀ ਜ਼ਖਮੀ ਹੋਣ ਦੀ ਖਬਰ ਆਈ?
ਉਹ ਮਾਈਨਰ ਮਾੜੀ ਮੋਟੀ ਸੱਟ ਹੈ।
ਤੇ ਜਿਹੜੇ ਤਿੰਨ ਜਣੇ ਸੀਗੇ ਮੋਟਰਸਾਈਕਲ ਸੁੱਟ ਕੇ ਭੱਜੇ ਸੀ, ਉਹ ਗ੍ਰਿਫਤਾਰ ਕਰ ਲਿਆ ਜੀ?
ਹਾਂ, ਉਹ ਗ੍ਰਿਫਤਾਰ ਕਰ ਲਏ, ਉਹਨਾਂ ਚੋਂ ਇੱਕ ਦੇ ਫ੍ਰੈਕਚਰ ਹੈਗਾ ਲੱਤ ਤੇ।
ਸਰ, ਉਹ ਜੇਰੇ ਇਲਾਜ ਮੋਗਾ ਜੀ?
ਹਾਂ, ਉਹ ਲੈ ਕੇ ਗਈ ਹੈ ਟੀਮ।
ਠੀਕ ਹੈ, thank you.
ਕੋਲ ਜਿਹੜੇ ਹਥਿਆਰ ਫੜੇ, ਕਿਹੜੇ ਕਿਹੜੇ ਫੜੇ ਗਏ ਜੀ?
ਇੱਕ ਥਰਟੀ ਦਾ ਜੀ, ਇੱਕ ਦੋ ਬੱਤੀ ਬੋਰ।
ਠੀਕ ਹੈ ਜੀ। ਤੇ ਸਰ, ਇਹ ਕਿਹੜੇ ਗੈਂਗ ਨਾਲ ਸੰਬੰਧ ਰੱਖਦੇ ਜੀ?
ਬੰਬੀਹਾ ਗੈਂਗ ਨਾਲ ਸੰਬੰਧ।
ਚਾਹੁੰਦੇ ਸਰ?
ਪਿਛਲੇ ਕੁਝ ਦਿਨਾਂ ਤੋਂ ਮੋਗਾ ਪੁਲਿਸ ਦੁਆਰਾ ਮਾਨਯੋਗ ਐਸਐਸਪੀ ਸ਼੍ਰੀ ਵਿਵੇਕਸ਼ੀਲ ਸੋਨੀ ਜੀ ਦੀ ਦਿਸ਼ਾ ਨਿਰਦੇਸ਼ ਤੇ ਸ਼ਿਫਟਿੰਗ ਨਾਕਾਬੰਦੀ ਤੇ ਮੋਬਾਈਲ ਗਸ਼ਤ ਦਾ ਅਭਿਮਾਨ ਸ਼ੁਰੂ ਕੀਤਾ ਹੈ। ਇਸੇ ਲੜੀ ਤਹਿਤ ਅੱਜ ਸੀਆਈਏ ਇੰਚਾਰਜ ਮਹਿਣਾ ਇੰਸਪੈਕਟਰ ਦਲਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਦੇ ਬੱਧਨੀ ਤੋਂ ਮੱਲਿਆਣਾ ਸੜਕ ਤੇ ਚੁਰਸਤੇ ਤੇ ਨਾਕਾਬੰਦੀ ਕਰੀ ਸੀ, ਤਾਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਦੋਧਰ ਸਾਈਡ ਤੋਂ ਆਏ, ਜਿਨ੍ਹਾਂ ਨੂੰ ਨਾਕਾਬੰਦੀ ਤੇ ਰੁਕਣ ਦਾ ਇਸ਼ਾਰਾ ਕੀਤਾ, ਜਿਨ੍ਹਾਂ ਨੇ ਵਾਪਸ ਮੋਟਰਸਾਈਕਲ ਪਿੱਛੇ ਨੂੰ ਭਜਾ ਲਿਆ। ਪੁਲਿਸ ਪਾਰਟੀ ਨੇ ਉਹਨਾਂ ਦਾ ਪਿੱਛਾ ਕਰਿਆ। ਥੋੜੀ ਦੂਰ ਜਾ ਕੇ ਉਹਨਾਂ ਨੇ ਮੋਟਰਸਾਈਕਲ ਸੜਕ ਤੇ ਸੁੱਟ ਕੇ ਖੇਤਾਂ ਵਿੱਚ ਹੋ ਕੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕਰਨ ਲੱਗੇ। ਅ, ਇੰਸਪੈਕਟਰ ਦਲਜੀਤ ਸਿੰਘ ਨੇ ਵੀ ਉਹਨਾਂ ਨੂੰ ਲਲਕਾਰਿਆ ਤੇ ਆਪਣੇ ਬਚਾਅ ਲਈ ਹਵਾਈ ਫਾਇਰਿੰਗ ਕੀਤੀ, ਜੋ ਪੁਲਿਸ ਦਾ ਪ੍ਰੈਸ਼ਰ ਵਾਧਾ ਵੇਖ ਕੇ ਤਿੰਨਾਂ ਨੌਜਵਾਨਾਂ ਨੇ ਪੁਲਿਸ ਪਾਸ ਸਰੈਂਡਰ ਕਰ ਦਿੱਤਾ, ਜਿਨ੍ਹਾਂ ਪਾਸੋਂ ਤਿੰਨ ਪਿਸਟਲ ਬਰਾਮਦ ਹੋਏ।
ਸਰ, ਜਿਹੜੇ ਮੁੰਡੇ ਇਹ ਫੜੇ ਆ ਇਹਨਾਂ ਦੇ, ਇਹ ਕਿਹੜੇ ਕਿਹੜੇ ਬੰਦੇ ਆ ਜੀ?
ਇਹ ਤਿੰਨ ਹੈਗੇ, ਇੱਕ ਸ਼ੰਕਰ ਰਾਜਪੂਤ ਆ, ਇੱਕ ਜਸ਼ਵ ਆ, ਇੱਕ ਮਨਦੀਪ ਸਿੰਘ ਆ। ਤਿੰਨੋਂ ਜਿਹੜੇ ਆ ਬੰਬੀਆ ਗੈਂਗ ਦੇ ਗੈ- ਗੈ- ਗੈਂਗਸਟਰ ਹੈਗੇ, ਲੱਕੀ ਪਤਿਆਲ ਤੇ ਮਨਦੀਪ ਧਾਲੀਵਾਲ ਤੇ ਸ਼ਗਨਪ੍ਰੀਤ, ਇਸ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ।
ਸਰ, ਜਿੱਦਾਂ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ, ਕਿਸੇ ਸ਼ੱਕ ਦੇ ਆਧਾਰ ਤੇ ਸੀ ਜਾਂ ਇਹ ਵੈਸੇ ਆ ਰਹੇ ਸੀ ਉਸ ਤੋਂ?
ਨਹੀਂ, ਪਿਛਲੇ ਕੁਝ ਦਿਨਾਂ ਤੋਂ ਮਾਨਯੋਗ ਐਸਐਸਪੀ ਸਾਹਿਬ ਨੇ ਚਾਰਜ ਲਿਆ ਸ਼੍ਰੀ ਵਿਵੇਕਸ਼ੀਲ ਸੋਨੀ ਜੀ ਦੁਆਰਾ, ਉਹਨਾਂ ਦੁਆਰਾ ਉਦੋਂ ਤੋਂ ਹੀ ਮੋਬਾਈਲ ਨਾਕਾਬੰਦੀ ਜਾਂ ਸ਼ਿਫਟਿੰਗ ਨਾਕੇ ਲਵਾਉਣੇ ਸ਼ੁਰੂ ਕੀਤੇ ਗਏ ਆ। ਉਸੇ ਲੜੀ ਤਹਿਤ ਅੱਜ ਨਾਕਾਬੰਦੀ ਕੀਤੀ।
ਤੇ ਸਰ, ਕੋਈ ਫੱਟ
ਨਹੀਂ, ਜਿਹੜੀ ਕ੍ਰਾਸ ਫਾਇਰਿੰਗ ਜਾਂ ਭੱਜਦੇ ਸਮੇਂ ਇੱਕ ਮੁਲਾਜ਼ਮ ਦੇ ਵੀ ਸੱਟਾਂ ਲੱਗੀਆਂ, ਫਾਇਰਿੰਗ ਦੀਆਂ ਨਹੀਂ, ਵੈਸੇ ਭੱਜਦੇ ਸਮੇਂ ਸੱਟਾਂ ਲੱਗੀਆਂ।
ਜੀ।
ਇਹਨਾਂ ਤੋਂ ਵੀ ਇੱਕ ਜਸ਼ਵ ਨਾਮ ਦਾ ਜਿਹੜਾ ਅਪਰਾਧੀ ਆ, ਉਹਦੇ ਵੀ ਪੈਰ ਤੇ ਸੱਟ ਲੱਗੀ।
ਕਿਸੇ ਦੇ ਗੋਲੀ ਤਾਂ ਨਹੀਂ ਲੱਗੀ ਸਰ?
ਨਹੀਂ, ਫਾਇਰਿੰਗ ਦਾ ਅਜੇ ਤੀਕ ਕੋਈ ਨਹੀਂ ਆ।
ਤੇ ਸਰ, ਅਰੈਸਟ ਕਰ ਲਈ ਸਰ ਇਹ ਤਨੇ?
ਆ ਤਿੰਨੋਂ ਦੋਸ਼ੀ ਕਾਬੂ ਕਰ
ਠੀਕ ਹੈ ਸਰ, thank you.